ਯੂਪੀ ਦਾ ਮਾਹੌਲ ਵੀ ਅੱਜ ਤੁਹਾਨੂੰ ਦਿਖਾਉਣੇ ਆ ਤੇ ਮਗਰ ਆਪਣੇ ਟਰੈਕਟਰ ਵੀ ਖੜਾ, ਮੇਰੇ ਨਾਲ ਮੇਰਾ ਵੱਡਾ ਵੀਰ ਵਰੁਣ। ਅੱਜ ਹਿੰਦੀ ਪੰਜਾਬੀ ਨਾ ਮਿਕਸ ਚੱਲੇਗਾ, ਹੈ ਨਾ ਜੀ? ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਇਹ ਸਾਡਾ ਸੱਬ ਕਿਸੇ ਕਾਰਨ ਕਰਕੇ ਬਣਿਆ, ਉਹ ਚਲੋ ਅਲੱਗ ਬਾਤ ਆ ਵੀ ਅਸੀਂ ਇੱਥੇ ਕਿਵੇਂ ਆਏ, ਰਾਤ ਆਏ ਅਸੀਂ। ਬਾਈ ਕੋਲੇ ਆਹ ਵਾਲਾ ਟਰੈਕਟਰ ਦੇਖਿਆ, ਬਾਈ ਦਾ ਕੰਮ ਹੈਗਾ ਬਾਗ ਦਾ, ਅੰਬ ਦਾ ਬਾਗ, ਜ਼ਿਆਦਾ ਤਾਂ आम का ही है ना?
आम के, आम अमरूद।
आम अमरूद दोनों का ही है ना?
जी।
ये वाला ट्रैक्टर आपको कहाँ से मिला?
ये पटियाला मंडी।
पटियाला मंडी जी। ये वाला क्यों आपको पसंद है?
ये साउथ कोरियन है, इम्पोर्टेड है।
साउथ कोरियन।
क्वालिटी है।
बेस्ट है।
बेस्ट।
नहीं, आपको इसका ऐसे डर नहीं लगा भी लेने लगे हैं तो कल को खराब हुआ इसका spare part?
Spare part तो मिल जाते हैं, कारों वाले इंजन है सब में।
अच्छा।
जी।
सब कुछ वही है, मिल जाता है।
जी, तो मिल जाते हैं, फर्नीचर का सब चीज़ मिल जाती है।
क्योंकि मेन दिक्कत तो अपन को वही होती है ना।
जी, जी।
कि जब इसका स्पेयर पार्ट ना मिला तो फिर बाद में क्या करेंगे?
स्पेयर पार्ट भी तभी मांगते हैं जब कोई चलाने वाला अनाड़ी हो ऐसे।
ਟੁੱਟ ਭੱਜ ਕੋਈ ਹੈ ਨਾ, ਉਦਾਂ ਦਾ ਨਹੀਂ। LS, ਇਹਦਾ ਨਾਮ ਨੂਮ ਤੁਹਾਨੂੰ ਪਤਾ ਕਿ ਨਹੀਂ ਅੱਜ ਤੱਕ? ਉਦਾਂ ਹੀ ਹੈ।
एमट्रॉन है।
ਐਮਟ੍ਰੋਨ।
साउथ कोरियन कंपनी है एमट्रॉन।
ਐਮਟ੍ਰੋਨ।
ये बागवानी के ट्रैक्टर बनाते हैं छोटे, लोडर।
बड़े नहीं बनाते?
लोडर नहीं, लोडर वगैरह और ये बागवानी।
या तो बड़े लोडर या छोटे वाले ट्रैक्टर।
इसी में लोडर लगाते हैं।
अच्छा, इसी में?
जी।
जब आपने लिया था इसकी हालत ऐसी थी या बढ़िया थी या?
नया था।
नया था।
100 घंटे चला हुआ।
नहीं, ये हमारे इधर कैसे आया?
ये डेमो में आते हैं।
अच्छा।
बाहर से डेमो में आते हैं, कंपनियां लेके आते हैं।
डेमो के लिए आया होगा।
जी, जी।
आपके हाथ चढ़ गया।
जी, एक ही पीस था वहाँ।
ਬਾਈ ਦੇ ਨਾ ਫਾਰਮ ਹਾਊਸ ਤੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਵਿੱਚ ਨਾ ਸਾਡੇ ਥੋੜੀਆਂ ਚੀਜ਼ਾਂ ਉਦਾਂ ਦੀਆਂ। ਬਾਈ ਦਾ ਬਹੁਤ ਸੋਹਣਾ ਗੈਟਅਪ ਆ ਇੱਥੇ। ਸੁਬਾਹ ਉੱਠੇ ਆ, ਰੋਟੀ ਪਾਣੀ ਖਾਧਾ, ਨਜ਼ਾਰਾ ਆ ਗਿਆ ਯਾਰ। ਅਸੀਂ ਨਾ ਮਤਲਬ ਜਦੋਂ ਆਏ ਸੀ, ਸੋਚਿਆ ਸੀ ਵੀ ਮੁੜ ਜਾਣਾ ਜਦੋਂ ਹੀ, ਪਰ ਜਦੋਂ ਦੇ ਇੱਥੇ ਆਏ ਨੀਂਦ ਹੀ ਬਹੁਤ ਆਈ ਜਾਂਦੀ। ਇੱਕ ਤਾਂ ਮਾਹੌਲ ਆਸੇ ਪਾਸੇ ਬਾਹਲਾ ਘੈਂਟ ਆ ਨਾ, ਸ਼ਾਂਤੀ ਆ, ਰੁੱਖ ਆ, ਠੰਡਾ ਵਾ ਹਿਸਾਬ ਕਿਤਾਬ। ਤੇ ਮੈਨੂੰ ਤਾਂ ਪਤਾ ਨਹੀਂ ਸੀ ਵੀ ਆਪਾਂ ਯੂਪੀ 'ਚ ਖੜੇ ਆ, ਆਪਾਂ ਸੋਚਦੇ ਹਰਿਆਣੇ ਆ ਕਿਤੇ, ਹਨਾ। ਰਾਤੋਂ ਰਾਤ ਯੂਪੀ ਵੀ ਪਹੁੰਚ ਗਏ।
वो उत्तराखंड बॉर्डर के पास है बिल्कुल।
ਅੱਛਾ, ਇਹ ਲਾਗੇ ਆ।
जी।
ਇੱਧਰ ਆ ਵੀ ਸ਼ਰਾ ਜਿਹਾ ਵਿਖਾਈਏ ਗੇਅਰ ਗੂਰ ਨੂੰ, ਜਿੰਨਾ ਕੁਛ ਇਹਨੂੰ ਜੰਤਰ ਲੱਗਾ ਨਾ, ਉਹ ਵੀ ਦਿਖਾਈਏ।
PTO भी स्विच पे है।
ਹਾਂ, PTO ਦੇ ਸਵਿਚ ਉੱਤੇ ਚੜ੍ਹ ਜਾ ਤੂੰ, ਉੱਤੇ ਬਹਿ ਹੀ ਜਾ। ਇਹ ਤੈਨੂੰ ਨਾਲ ਦੀ ਨਾਲ ਦੱਸਦੇ ਆਂ ਤੈਨੂੰ। ਬਸ ਗਾਂਹ ਤੇ ਉਹਦਾ ਧਿਆਨ ਰੱਖੀਂ, ਥੱਲੇ ਕਰ ਲੈ। ਇਹ ਆ ਗਈ ਇਹਦੀ ਰੇਸ ਹੈ ਨਾ ਜੀ?
ਜੀ।
ਇਹ ਰੇਸ ਤੇ ਇਹ ਇਹਦੇ ਦੂਸਰੇ ਲੀਵਰ, ਇਹ ਸਾਰਿਆਂ ਨੂੰ ਪਤਾ ਹੀ ਆ।
ਜੀ।
ਇਹ ਲਿਫਟ ਕੰਟਰੋਲ ਆ ਗਈ।
ਹਾਂਜੀ।
ਤੇ ਇਹ ਡਿਸਟ੍ਰੀਬਿਊਟਰ ਆ ਗਏ।
ਜੀ, ਡਿਸਟ੍ਰੀਬਿਊਟਰ।
ਆਹ ਸਲਿੱਪ ਗੇਅਰ
हाँ जी, डिफरेंशियल लॉक।
ਡਿਫਰੈਂਸ਼ੀਅਲ ਲੌਕ ਹੈ ਨਾ, ਲੈ ਛੋਟੇ ਜਿਹੇ ਨੂੰ ਵੀ ਦਿੱਤਾ ਹੋਇਆ। ਆ ਜਾਓ ਹੁਣ ਇੱਧਰਲੀ ਸਾਈਡ, ਇਹਦੀ ਲਿਫਟ ਵੀ ਸਮਝਾਓ ਸਾਨੂੰ।
PTO।
ਆਹ ਕੀ ਆ ਜੀ?
हाई, लो, मीडियम और क्रीपर।
ਅੱਛਾ, ਗੇਅਰਾਂ ਦੀਆਂ ਸਪੀਡਾਂ ਵੀ ਇਧਰੋਂ high, low, medium,
जी, गियर। ये high, low, medium और ये creeper.
creeper, ਸਬਸੇ ਸਲੋ।
जी।
ਤੇ ਆਹ ਵਾਲੇ ਜੀ?
हाँ, PTO।
ਆਹ ਵਾਲਾ PTO।
जी जी, PTO में भी 3 स्पीड हैं।
ਤੇ ਮੈਂ ਉਹੀ ਕਹਿਣ ਲੱਗਾ ਸੀ, ਸਪੀਡਾਂ ਨਾ 1 2 3 ਲਿਖਿਆ।
3 है स्पीड है।
ਇਹ ਲਿਖਿਆ ਕਿਤੇ ਵੀ ਕਿਹੜੀ ਕਿਹੜੀ ਸਪੀਡ ਕੱਢੂਗਾ?
नहीं,
ਲਿਖਿਆ ਨਹੀਂ ਆ, ਬਸ ਉਦਾਂ ਹੀ ਆ ਵੀ ਤਿੰਨ ਸਪੀਡਾਂ ਹੈਗੀਆਂ।
जी।
ਤੇ ਆਹ ਜੀ?
हाँ, गियर के साथ चलती है PTO, जैसे रीपर वगैरह में चलाते हैं।
ਅੱਛਾ, ਵੀ ਗੇਅਰ ਦੇ ਨਾਲ ਜੇ ਗੇਅਰਾਂ 'ਚ ਚਲਾਉਣੀ ਤਾਂ
जी, जितनी स्पीड पे
ਗੇਅਰਾਂ
ਉਹ ਵੀ
ट्रैक्टर चलेगा उस हिसाब से PTO चलेगी।
ਚੱਲ ਪੈਂਦੀ ਆ।
ਤੇ ਇਹ ਇਹਦਾ ਹੈਂਡ ਬ੍ਰੇਕ।
हैंड ब्रेक हो गया।
ਕਾਰ ਹੀ ਆ ਵਾਕਈ।
ये PTO यहाँ स्विच है,
ਚੀਜ਼ ਛੋਟੀ ਤੇ ਫੀਚਰ ਵਾਲੇ ਆ ਇਹ 'ਚ।
ਨਹੀਂ, PTO ਇੱਥੇ ਚੱਲਦੀ ਆ?
स्विच नाल जी।
ਅੱਛਾ, ਸਵਿਚ ਨੱਪੋ, PTO ਚੱਲ ਪੈਣੀ ਆ।
जी जी, कोई क्लच दबाने की जरूरत नहीं।
ਵੈਰੀ ਗੁੱਡ ਯਾਰ। ਆਹ ਵਾਲਾ ਸਵਿਚ ਆ ਛੋਟਾ।
इधर वाला वो
ਅੱਛਾ, ਇਧਰ ਵਾਲਾ, ਸੌਰੀ।
ਇਧਰ
ਨਾਰਮਲ ਆ ਗਿਆ,
ਮੌਨਲ
ਨਿਊਟਰਲ, ਆਫ, ਨਿਊਟਰਲ ਹੀ ਹੈ ਨਾ?
ਮੌਨਲ।
ਮੈਨੂਅਲ, ਹਾਂ ਮੈਨੂਅਲ, ਮੈਂ ਤਾਂ ਦੀਦਾ ਵੀ ਨਹੀਂ ਆ। ਆ ਗਈ ਆ ਇੰਟਰ,
ਹੂੰ।
ਇਦਾਂ ਜਿਹਾ ਕੁਛ, ਇਹ ਆਫ ਆ ਗਿਆ।
इंडिपेंडेंट और
ਹਾਂ, ਅੱਛਾ, ਇਹ ਸਵਿਚ ਨੂੰ ਬਸ ਘੁਮਾਉਣਾ ਹੀ ਆ ਤੇ ਚੱਲ ਪੈਣੀ।
मैनुअल। जी,
ਤੇ ਆਹ ਵਾਲਾ ਸਵਿਚ?
ये तो वैसे ही लोग लोग जी।
ਅੱਛਾ, ਇਹ ਖੋਲਣ ਵਾਸਤੇ ਆ।
ਹੂੰ।
ਤੇ ਇਹ ਤਾਂ ਉਹਦਾ ਆ ਗਿਆ, ਇਹ ਲਾਈਟਾਂ, ਇਹ ਸ਼ਟਲ ਆ ਗਿਆ, ਅੱਗੇ ਪਿੱਛੇ।
पार्किंग जी। जी,
ਚੀਜ਼ ਛੋਟੀ ਤੇ ਫੀਚਰ ਵਾਲੇ ਪਾਏ।
ਬਾਹਲੇ ਆ ਯਾਰ।
4 सिलेंडर है ये जी, 47
ਚਾਰ ਸਿਲੰਡਰ ਆ। ਸਾਲਾ ਨਿੱਕਾ ਜਿਹਾ ਵੇਖ ਓਏ।
4x4 ਆ ਨਾਲੇ।
4x4 ਹੈ ਨਾ। ਆ ਟਾਇਰਾਂ ਦੀ ਗੁੱਲੀ ਵਾਲੀ ਘੈਂਟ ਆਈ। ਛੋਟੇ ਛੋਟੇ ਵੀ ਥੱਲੇ ਆਈ ਮਾੜਾ ਜਿਹਾ ਗਾਲਾ ਧਿਆਨ ਰੱਖੀ, ਇੱਧਰ ਵੀ ਕਰ ਲਾ। ਆਹ ਵਾਲੇ ਟਾਇਰ ਇਹ ਬਾਅਦ ਵਿੱਚ ਡਾਲੇ ਜਾਂ ਪਹਿਲੇ?
नहीं, साथ ही
ਸਾਥ ਕੇ ਹੈ।
रेडियल
ਗੁੱਡੀ ਬਹੁਤ ਆ ਯਾਰ,
ਗੁੱਡੀ ਡਿਫਰੈਂਟ ਆ ਨਾ ਆਪਣੇ ਨਾਲ, ਉੱਚੀ ਬਹੁਤ ਆ।
ਬਹੁਤ ਜ਼ਿਆਦਾ ਉੱਚੀ ਵੀ ਬਹੁਤ ਆ।
ਮੈਂ ਕਹਿੰਦਾ ਵੀ 4 ਇੰਚ, 3 ਇੰਚ ਹੋਊਗੀ ਜੇ ਫੀਤੇ ਨਾਲ ਨਾਪੀਏ।
ਹੂੰ।
2.5-3 ਇੰਚ ਹੈ ਨਾ ਸਿੱਧੀ ਤਾਂ ਨੂੰ ਖੜਨੀ, ਤੇ ਜੇ ਇੱਥੋਂ ਨਾਪੀਏ ਤੇ ਐਡੀ ਗੁੱਲੀ ਹੈ ਹਨਾ, ਇਹਦੀ ਡਿਫਰੈਂਟ ਹੋਊਗੀ ਗ੍ਰਿਪ।
ग्रिप अलग ही है ना, ग्रिप ग्रिप
ਬੀਕੇਟੀ ਦੇ ਟਾਇਰ ਆ।
ਇਹ ਬਾਗਬਾਨੀ ਨੂੰ ਤੁਹਾਡੇ ਕਿੱਦਾਂ ਰਹਿੰਦਾ ਵਾ?
न्यू है ना।
ਇਹ ਤੋਂ ਕਿਹੜੇ ਕਿਹੜੇ ਕੰਮ ਲੈਂਦੇ ਹੋ ਤੁਸੀਂ?
रोटावेटर, हैरो,
ਰੋਟਾਵੇਟਰ, ਹੈਰੋ, ਸਾਰੇ ਮਤਲਬ ਸਪਰੇਅ ਵਾਲਾ ਜੀ।
स्प्रे। हाँ जी,
ਪਿੱਛੇ ਆ ਵੀ ਛੋਟਾ ਤੇ ਆਹ ਤੁਸੀਂ ਕੱਟ ਕੇ ਮੈਨੂੰ ਲੱਗਦਾ ਹੋਰ ਕਿਸੇ ਟਰੈਕਟਰ ਦੀਆਂ ਲਗਵਾਈਆਂ।
हाँ, वो इसमें वो छोटे वाली वो थी ना, छोटी।
ਅੱਛਾ,
इसमें फिर अब सारे बड़े ट्रैक्टर के भी सामान जुड़ जाते हैं
ਆ ਬੜੇ ਕਾ ਵੀ ਜੋੜ ਦਿੱਤੇ, ਛੋਟੇ ਕਾ ਵੀ।
जी।
ਚਾਰ ਵਾਲ ਆ ਗਏ ਪਿੱਛੇ ਹਨਾ। ਇਹ ਡੀਜ਼ਲ ਟੈਂਕ ਆ।
ਇੱਕ ਚੀਜ਼ ਤੁਹਾਨੂੰ ਹੋਰ ਡਿਫਰੈਂਟ ਦਿਖਾਉਣਾ। ਪਹਿਲਾਂ ਤਾਂ ਅੰਬ ਦਿਖਾ ਬਾਈਏ, ਇੱਧਰ ਨੂੰ ਮਾਰੀ ਸ਼ਾਟ ਆ ਦੇ। ਦੇਖ ਰੂਹ ਖਿੜਦੀ ਕਿ ਨਹੀਂ? ਇੱਧਰ ਵੀ ਦਿਖਾ ਦੇ। ਇੱਕ ਨਾ ਚੀਜ਼ ਮੈਨੂੰ ਡਿਫਰੈਂਟ ਦਿੱਸੀ ਜਿਹੜੀ ਮੈਂ ਪੰਜਾਬ 'ਚ ਨਹੀਂ ਕੀ ਦੇਖੀ। ਆ ਜਾ ਕਰਾ, ਆ ਜਾਓ ਸਰ, ਕਰਾਹ ਦਿਖਾਈਏ ਤੁਹਾਨੂੰ ਡਿਫਰੈਂਟ ਕਰਾਹ। ਸੰਦੀਪ, ਤੈਨੂੰ ਪਤਾ ਇਹਦੇ ਕਰਾਹ ਦਾ ਇਹ?
ਹਾਂ, ਆਪਣੇ ਨਹੀਂ ਦੇਖਿਆ।
ਆਪਣੇ ਤਾਂ ਨਹੀਂ ਕਦੇ ਦੇਖਿਆ ਹਨਾ? ਇਹ ਹਾਈਡ੍ਰੋਲਿਕ ਕਰਾਹ ਹੈ ਜੀ, ਡੋਲੂ ਕਰਾਹ ਦੇਸੀ ਭਾਸ਼ਾ ਚ ਆਪਣੇ ਜਿਵੇਂ ਹੁੰਦਾ ਏ।
डोलू करा।
ਹੂੰ।
ਤੇ ਆ ਜਾ ਵੀ ਛੋਟਾ ਲਾ ਗਏ।
ਆਪਣੇ ਤਾਂ ਇੰਨਾ ਹੈ ਹੀ ਨਹੀਂ ਕੰਮ ਕਰਨਾ।
ਆਹ ਦੇਖ ਕਿੱਡਾ ਸਿਸਟਮ। ਬਾਈ ਕਹਿੰਦਾ ਵੀ ਇਹ ਮਾੜਾ ਤੁਸੀਂ ਆਪ ਹੀ ਸਮਝਾ ਦਿਓ ਜੀ, ਜਿਵੇਂ ਤੁਸੀਂ ਮੈਨੂੰ ਸਮਝਾਇਆ ਸੀਗਾ।
डोलू करा जैसे भरते हैं और छोड़ते हैं, एकदम तो भरता है वो, एकदम छोड़ देता है।
ਹਾਂ। ਹਾਂ।
इससे अपनी मर्जी से लीवर के हिसाब से जितना छोड़ना है उतना छोड़ेगा। और भरना है अगर कहीं फंस गया, ऊपर उठा के आगे से भर लो,
ਵੀ ਥੋੜਾ ਥੋੜਾ ਕਰਕੇ ਵੀ ਇਹਦਾ ਲੀਵਰ, ਕਿਉਂਕਿ ਆਪਣੇ ਆਪ ਤਾਂ ਰੱਸੀ ਖਿੱਚਤੀ,
ट्रैक्टर फंसेगा नहीं कहीं।
ਡਿੱਗ ਪਿਆ।
हाँ, तो छोड़ दो।
ਉਹ ਪਲਟ ਕੇ ਸੁੱਟਤੀ
हाँ हाँ जी,
ਹੂੰ।
ਮਿੱਟੀ, ਜਦੋਂ ਭਰਨਾ ਲਿਫਟ ਸੁੱਟਤੀ।
भरना, हाँ जी।
ਇਹਦੇ ਚ ਉਹ ਸਿਸਟਮ ਨਹੀਂ ਹੈਗਾ।
नहीं, लीवर अपनी मर्जी से, लीवर के हिसाब से।
ਇਹ ਤਾਂ ਜਿਵੇਂ ਆਹ ਵਾਲੇ ਲੀਵਰ ਟਰੈਕਟਰ ਤੇ ਲੱਗ ਜਾਣੇ ਆ ਤੇ ਉੱਥੋਂ ਉਸ ਹਿਸਾਬ ਨਾਲ ਜਿੰਨੇ ਕੁ ਆਪਾਂ ਭਰਨਾ।
जी जी, ट्रैक्टर में फिट हो जाएंगे। जी जी जी, अप डाउन।
ਇਹ ਲੋਡਰ ਵਾਲਾ ਕੰਮ ਹੋ ਗਿਆ ਜੇਸੀਬੀ ਵਾਲਾ, ਹਨਾ?
जी जी जी, हाँ जी, ट्रैक्टर फंसेगा नहीं कहीं।
ਜਿੰਨੀ ਕੁ ਜ਼ਰੂਰਤ ਆ ਉਸ ਹਿਸਾਬ ਨਾਲ ਫਿਰ ਚੱਕ ਲਓ।
और मिट्टी जितनी छोड़नी उतनी छोड़ेगा।
ਵੀ ਥੋੜੀ ਥੋੜੀ ਵੀ ਜੇ ਪਾਉਣੀ ਉਹ ਵੀ ਪਾ ਦੂਗਾ, ਇੱਕੇ ਦਮ ਢੇਰ ਨਹੀਂ ਲਾਊਗਾ।
हाँ जी, हाँ, उतनी छोड़नी। नहीं नहीं।
ਇਹ ਚਾਹੀਦਾ ਆਪਾਂ ਨੂੰ ਉੱਥੇ ਹੁਸ਼ਿਆਰਪੁਰ ਜੱਟਾ।
ਹੂੰ।
ਮੱਗਾ ਬਾਈ ਨੂੰ ਕਿਹਾ
और उससे इसकी कैपेसिटी भी 3 गुना है डोलू का।
ਉਹਦੇ ਨਾਲ ਤਿੰਨ ਗੁਣਾ ਹਨਾ।
जी
ਦਿਖਾ ਵਿੱਚੋਂ, ਇਹ ਬੜਾ ਤਕੜਾ ਸਿਸਟਮ ਆ ਇਹਦਾ। ਪਿੱਛੇ ਟਾਇਰ ਟੂਰ ਹੁੰਦਾ। ਚਲੋ ਬਾਈ ਨੇ ਨਿੱਗਰ ਬਹੁਤ, ਇਹਨੂੰ 4x4 tractor ਚਾਹੀਦਾ ਇਹਨੂੰ।
जी, फोर।
ਦੂਜਾ ਟਰੈਕਟਰ ਦੇ ਖਿੱਚ ਲਊ ਪਰ ਨਾ ਵੱਸ ਦੀ ਗੱਲ ਨਹੀਂ, ਟਰੈਕਟਰ ਵੱਡਾ ਚਾਹੀਦਾ ਇਹਨੂੰ।
हाँ जी,
ਉਹ ਆ ਗਿਆ ਬਾਈ ਕੋਲੇ ਕੰਪਿਊਟਰ ਕਰਾਹ। ਇਹ ਬਾਈ ਜੀ ਕਿਹੜੇ ਬ੍ਰਾਂਡ ਦਾ?
ये आप तो याद नहीं है ना, है गजब पर।
ਆਟੋਮੈਟਿਕ ਹੀ ਹੈ। ਵਧੀਆ ਵਾ ਪੂਰਾ।
हाँ जी, बढ़िया है। इसको भी 11 साल हो गए मेरे पास।
ਇਹਨੂੰ ਵੀ 11 ਸਾਲ ਹੋ ਗਏ।
11-12 साल हो गए।
ਤੇ ਵਧੀਆ ਚੱਲਿਆ ਇਹਦੇ ਨਾਲ ਸਿਸਟਮ ਜਿਹੜਾ ਸੀਗਾ ਉਹ ਕਿਹੜਾ ਵਾ?
अंदर है वो।
ਉਹ ਵਧੀਆ।
हाँ, उसको अच्छा हो गई। वैसे के वैसे कोई रिपेयरिंग नहीं की आज तक उसकी।
ਬਸ ਐਸੇ ਵਧੀਆ ਹੀ ਚੱਲੀ ਆ।
हाँ जी।
ਇਹਦੀਆਂ ਚੀਜ਼ਾਂ ਵਧੀਆ ਨੇ, ਨਿੱਗਰ ਹੁੰਦੀਆਂ। ਆਪਣੇ ਕਰਾਹ ਤੋਂ ਨਿੱਗਰ ਹੈ। ਇੱਕ ਬਾਈ ਕੋਲੇ ਹੈਗਾ ਰੋਟਾਵੀਟਰ ਟਾਟਾ ਦਾ, ਜਿਵੇਂ ਆਪਣੇ ਬ੍ਰਾਂਡ ਦੂਜੇ ਚੱਲਦੇ ਨਾ, ਉਧਰੋਂ ਦਿਖਾ ਦੇ ਪੁੱਤ, ਸਿੱਧਾ ਹੀ ਲੰਘਦਾ ਉਹ ਨਾ ਆਵੇ।
ਹੂੰ।
ਤੇ ਟਾਟਾ ਦਾ ਇਹ ਵੀ ਬਾਈ ਕਹਿੰਦਾ ਮੇਰੇ ਕੋਲੇ 11 ਸਾਲ ਹੋ ਗਏ ਇਹਨੂੰ ਵੀ, ਤੇ ਪਹਿਲਾਂ ਵੀ ਚੱਲਦਾ ਸੀ ਹਨਾ।
हाँ जी, पहले चलता है, ये भी पुराना पीस है।
ਇਹ ਵੀ ਪੁਰਾਣਾ ਹੀ ਹੈ ਨਾ। ਗੇਅਰ ਬਹੁਤ ਤਕੜਾ ਹੋ ਰਿਹਾ, ਕੇ ਦਿਖਾਈ ਦੇਖ ਗੇਅਰ ਕਿੱਡਾ ਲੱਗਾ ਇਹਨੂੰ, ਤਾਂ ਕਰਕੇ ਇੰਨਾ ਟਾਈਮ ਕੱਢ ਗਿਆ ਇਹ ਟਾਟਾ ਦਾ।
जी।
ਬੜਾ ਤਗੜਾ ਸਿਸਟਮ ਆ। ਇੱਕ ਬਾਈ ਕੋਲ ਟਰੈਕਟਰ ਹੈਗਾ ਇੰਡੋ ਫਾਰਮ। ਐ ਲੰਘ ਚੱਲ, ਪਰ ਉਹ ਪਿੱਛੇ ਇੱਥੇ ਕੱਟ ਲਾ। ਹਾਂਜੀ, ਇਹ ਆ ਗਿਆ ਬਾਈ ਦਾ ਇੰਡੋ ਫਾਰਮ। ਬਾਈ ਜੀ, ਇਹਦਾ ਕਿਵੇਂ ਵਿਚਾਰ ਬਣਿਆ ਤੁਹਾਡਾ? ਇਹ ਉਹ ਮਤਲਬ ਇੰਟਰਨੈਸ਼ਨਲ ਉਹ ਦੂਸਰਾ ਆ ਗਿਆ ਤੁਹਾਡਾ, ਤੇ ਇਹ ਆਪਣਾ ਇੰਡੀਅਨ, ਇਹ ਕਿਵੇਂ ਤੁਹਾਡਾ ਵਿਚਾਰ ਬਣ ਗਿਆ?
भाई, 2004 से इस्तेमाल किया इंडो फार्म।
ਤੇ ਕਿਵੇਂ ਚੱਲਿਆ?
कोई वाइब्रेशन है हल्की, लेकिन इसके अलावा कोई तेल की कोई खपत नहीं है।
ਠੀਕ ਆ ਕਿ ਅੱਛਾ, ਡੀਜ਼ਲ ਖਰਚਾ?
और इतना जोर नहीं कोई ट्रैक्टर लगाता।
ਪੂਰਾ
कोई नहीं लगाता इतना ट्रैक्टर को किसी का।
जितना ये आपको बढ़िया
हाँ जी, हाँ जी। 2004 से मतलब ये तीसरा चौथा ट्रैक्टर है हमारा, चौथा।
ये आपने इंडो फार्म ही लिए?
जी।
नहीं, इसने कोई तोड़ भੰਨ, कोई रिपेयर कुछ निकाला?
कुछ नहीं जी।
पूरा
सिर्फ हल्की वाइब्रेशन है इनमें और कुछ नहीं, कोई कमी नहीं।
वो अपने इंडियन है ना, फिर उतने पिस्टन बड़े है।
बाकी कोई मतलब नहीं। कोई मेंटेनेंस नहीं, कोई तेल का खर्चा नहीं।
ਇਹਦੇ ਚ ਗੇਅਰ ਦੀਆਂ ਸਪੀਡਾਂ ਕੀ ਆ ਗਈਆਂ ਜੀ?
हाँ, अब ये तो पुरानी 14 मॉडल है जी।
ਲੋ ਹਾਈ?
हाँ, बस हाई लो।
ਭੈਣ ਦਾ ਯਾਰ ਟਰੈਕਟਰ ਹੀ। ਬਾਈ ਦਾ ਹਲੇ ਫਾਰਮ ਹਾਊਸ ਬਣਦਾ ਪਿਆ, ਕੰਮ ਨਾ ਵਿੱਚ ਵਿਚਾਲੇ ਹੀ ਆ। ਬਾਕੀ ਜਦੋਂ ਬਣ ਗਿਆ ਉਦੋਂ ਸੋਹਣਾ ਬਣੂ। ਇੱਕ ਬਾਈ ਕੋਲੇ ਆ ਜਮਦੂਤ ਦਾ ਝੋਟਾ। ਇਹ ਬਾਈ ਜੀ ਕਿਵੇਂ ਤੁਹਾਡਾ ਵਿਚਾਰ ਬਣਿਆ ਇਹਦਾ ਵੀ, ਕਿ ਤੁਹਾਡੇ ਇੱਧਰ ਚਾਹੀਦਾ ਹੀ ਹੁੰਦਾ?
खेती वैसे चलता नहीं रहता इसी कारण।
ਇੱਕ ਆ ਕੇ ਪਿੱਛੇ ਵੀ ਨਦੀ ਹੈ ਨਾ?
ऊंचा नीचा खड्डे। नदी।
ਰਾਤ ਅਸੀਂ ਨਦੀ ਕ੍ਰਾਸ ਕਰਕੇ ਆਏ, ਹੁਣ ਤਾਂ ਸੁੱਕੀ ਹੋਈ ਉਹ, ਪਾਣੀ ਹੈ ਨਹੀਂ ਉਹਦੇ 'ਚ। ਇਹ ਬਾਈ ਜੀ ਕਿੰਨੇ ਚ ਆਪਾਂ ਨੂੰ ਪੈ ਗਿਆ ਸੀਗਾ?
भाजी, 26 लाख।
26 ਲੱਖ। ਪੂਰਾ ਘੈਂਟ ਆ। ਖੁੱਲਾ ਕਿ ਬੰਦ ਆ?
बंद है।
ਚਾਬੀ ਅੰਦਰ ਆ। ਜਮਦੂਤ ਦਾ ਝੋਟਾ। ਆਹ ਅਸੈਸਰੀ ਨਾਲ ਹੀ ਮਿਲੀ ਸੀਗੀ ਸਾਰੀ?
जी, ਨਾਲ।
ਇਹ ਉਹੀ ਜਿਹੜੀ ਤੁਸੀਂ ਦੱਸਦੇ ਪਏ ਪੈਸੇ।
जी, लेस करते हैं।
ਲੈਸ ਕਰਦੇ ਆ ਜਿਹੜੀ, ਹੈ ਨਾ? ਐ ਨਾ ਸਿਸਟਮ ਹੈ ਨਾ।
ये शटर है जी, शटर।
ਇਹ ਪਿੱਛੇ ਹੋ ਜਾਂਦਾ ਹੈ ਨਾ?
शटर, हाँ जी।
ਇਹ ਜਦੋਂ ਓਪਨ ਹੋਏਗੀ ਉਦੋਂ?
रिमोट से।
ਅੱਛਾ, ਰਿਮੋਟ ਸੇ। ਇਹ ਬੰਦ ਹੋਣਾ ਪਿੱਛੇ ਵੀ। ਅੱਛਾ, ਖੁੱਲਾ?
ये बंद है, ये लॉक इसके साथ नहीं है, चाबी के साथ नहीं है लॉक।
ਭੈਣ ਦਾ ਨਾ ਕਮਰਾ ਹੀ ਆ ਵਿੱਚ, ਬੜਾ ਤਗੜਾ ਖੁੱਲਾ ਹਿਸਾਬ ਕਿਤਾਬ ਇਹਦਾ ਹਨਾ, ਜਿੰਨਾ ਮਰਜ਼ੀ ਸਮਾਨ ਲੈ ਜਾਓ। ਯਾਰ, ਇਹ ਜਿਹੜਾ ਟਾਟਾ ਵਾ, ਇਹਦੀ ਆਹ ਚੀਜ਼ ਬਾਡੀ, ਇਹਦੀ ਚੇਸੀ ਸੋਲਿਡ ਆ?
सॉलिड है।
ਭਾਰ ਭੂਰ ਜੇ ਆਪਾਂ ਚੱਕ ਲੈਂਦੀ ਹੈ?
हाँ, हाँ। सॉलिड है। 4.5 कुंटल तो कंपनी बोलती है।
4.5 ਕੁਇੰਟਲ?
कंपनी बोलती है।
ਇਹਦੀ ਥੱਲੇ ਸਸਪੈਂਸ਼ਨ ਚੱਕ ਲੈਂਦੀ ਕੰਮ ਇਹਨਾਂ?
वो कमानी है ना।
ਅੱਛਾ, ਇਹਦੀ ਕਮਾਨੀ ਆ, ਮੈਂ ਸੋਚਦਾ ਕਿ ਸ਼ੌਕਰ ਆ।
नहीं, पीछे कमानी है।
ਅੱਛਾ, ਪਿੱਛੇ ਕਮਾਨੀ ਹੈ। ਤੇ ਫਿਰ ਇਹਦੀ ਜਿਹੜੀ ਰੋਡ ਪ੍ਰੈਜ਼ੈਂਸ ਆ?
बिल्कुल गजब।
ਨਹੀਂ, ਚੱਕ ਚੱਕ ਕੇ ਤਾਂ ਨਹੀਂ ਮਾਰਦੀ?
नहीं, नहीं, नहीं।
ਕਿਉਂਕਿ ਜਿਵੇਂ ਆਪਣੇ ਵਾਲੀ ਬਲੈਰੋ ਆ ਤਾਂ ਚੱਕ ਕੇ ਮਾਰਦੀ ਆ।
गजब।
ਇਹ ਪੂਰਾ
सस्पेंशन भी अच्छी है।
ਖਰਚਾ ਹੋ ਗਿਆ ਤੇ ਵੀ ਪੈਸੇ ਨਾ ਨਹੀਂ। ਛੋਟਾ ਸਾਡਾ ਤਾਂ ਅੱਗੇ ਨਹੀਂ ਟਿਕਦਾ, ਉਹਦਾ ਬਹੁਤ ਦਿਲ ਕਰਦਾ ਇਹ ਲੈਣ ਨੂੰ। ਬਾਕੀ ਹੈ ਸੋਲਿਡ ਯੂਪੀ। ਆ ਜਾਣ ਬਾਗ ਵਿਖਾ ਕੇ ਆਉਣੇ ਵੀਰਾਂ ਨੂੰ, ਆ ਜਾਓ। ਚੱਲੀਏ ਸਰ, ਆ ਜਾਓ ਬਾਗ ਚ।
चलो।
ਆਹ ਕਾਹਦੇ ਲਈ ਰੱਖਿਆ?
पानी का टैंकर है जी।
ਇੱਥੇ ਬੋਰ ਕਿੰਨੇ ਫੁੱਟ ਤੇ ਆ ਜਿਹੜਾ ਟਿਊਬਵੈੱਲ?
250 फुट।
250 ਫੁੱਟ। ਬਾਹਲਾ ਘੈਂਟ ਮਾਹੌਲ ਆ ਇੱਥੇ, ਨਾ ਆਸੇ ਪਾਸੇ ਕੋਈ ਚੈਂ ਚੈਂ ਪੈ ਕੁਛ ਨਹੀਂ ਹੈਗਾ।
ਜੀ ਬਹੁਤ ਲੱਗਦਾ ਯਾਰ।
ਬਾਹਲਾ ਜ਼ਿਆਦਾ ਹੈ, ਬਾਹਲੀ ਜ਼ਿਆਦਾ ਸ਼ਾਂਤੀ ਹੈ। ਪਹਿਲਾਂ ਨਿੱਕੇ ਨਿੱਕੇ ਅੰਬ ਦੇ ਵਿੱਚ ਉਹਨਾਂ ਨੂੰ ਲੱਗੇ ਹੋਏ ਆ। इधर ज़्यादा आम ही लगता है?
जी, आम का एरिया है।
सारा ये वाला एरिया?
जी।
ये फुहारा सिस्टम?
अंडरग्राउंड पाइप है।
अच्छा। आम और क्या होता है फिर?
आम और अमरूद। मेन फसल आम की है।
आम का इस बार रेट कैसे रहा?
बहुत कम।
बहुत कम।
10-12 रुपये।
10-12 ਰੁਪਏ। ਭੈਣ ਚੋ 1050 ਰੁਪਏ ਤੋਂ ਨਹੀਂ ਘਟਦੇ। ਮਾਰੇ ਫਿਰ। ਇੱਥੇ ਆਪਣੇ ਕਿੰਨੇ ਏਕੜ ਆ?
20 एकड़।
ਇੱਥੇ 20 ਏਕੜ ਆ। ਘੈਂਟ ਗਿਆ ਪੂਰਾ ਕੰਮ। ਆ ਜਾ ਅੰਬ ਵੇਖ ਕੇ ਆਉਂਦੇ ਆ। ਆ ਜਾਓ ਵਿੱਚ। ਭਰਾ ਮੇਰੇ ਵੀ ਕਹਿਣਗੇ ਵੀ ਦਿਖਾਉਣ ਦਾ ਕੀ ਹਿਸਾਬ ਕਿਤਾਬ ਹੈ। ਬਸ ਉਹੀ ਨਾ, ਉਦਾਂ ਹੀ ਨਾ ਸ਼ਾਂਤੀ ਜਿਹੀ ਮਿਲਦੀ, ਰੂਹ ਨੂੰ ਸਕੂਨ। ਅੱਛਾ, ਇਹ ਵਾਲੇ ਦਾਗ ਤੁਸੀਂ ਕਹਿੰਦੇ ਸੀ?
हाँ जी, हाँ जी।
ਤੇ ਫਿਰ ਸਾਰਿਆਂ ਤੇ ਇੰਨਾ ਕਿਵੇਂ ਚੜਾਓਗੇ ਕਿ ਲੇਬਰ ਚੜਾ ਦੂਗੀ?
लेबर चढ़ा देती है। क्वालिटी मेंटेन हो जाती है ना।
ਹਾਂ, ਉਰੇ ਆਈਂ। ਵੀਰੇ ਨੂੰ ਮੈਂ ਪੁੱਛਿਆ ਸੀ, ਵੀਰਾ ਕਹਿੰਦਾ ਵੀ ਆਹ ਜਿਹੜੇ ਦਾਗ ਪੈ ਜਾਂਦੇ ਨਾ, ਇਹਦੇ ਨਾਲ ਫਿਰ ਇਹਦੀ ਕੁਆਲਿਟੀ ਲੋ ਹੁੰਦੀ ਆ, ਫਿਰ ਇਹਦੇ ਉੱਪਰ ਆਹ ਚੜਾਉਂਦੇ ਆ। ਖੇਚਲ ਤਾਂ ਹੈਗੀ ਆ ਕੋਈ ਵੀ ਕੰਮ ਕਰਨਾ ਹੈ ਨਾ। ਆ ਦੇ।
ਕੰਮ ਤਾਂ ਕੋਈ ਵੀ ਆ, ਸ਼ੌਂਕ ਤੇ ਆ।
ਹੁਣ ਇਹਦੇ ਉੱਪਰ ਨਾ ਉਹ ਨਹੀਂ ਡਿੱਗੂਗੀ। ਅੰਬ ਦੀ ਕਿਹੜੀ ਕਿਹੜੀ ਕਿਸਮ ਆ ਆਪਣੇ ਕੋਲੇ?
लंगड़ा, चौसा, दशहरी, आम्रपाली, मल्लिका।
ਸੁਣ ਲਾ, ਪਤਾ ਸੀ ਇੰਨੇ।
रामकेला।
ਨਹੀਂ ਬਾਈ।
ਆਪਾਂ ਤਾਂ ਇੰਨਾ ਹੀ ਪਤਾ ਚੂਪਣ ਵਾਲੇ ਤੇ ਕੱਟਣ ਵਾਲੇ।
ये है मल्लिका, ये आम्रपाली।
ਇਹਦੇ ਅਲੱਗ ਅਲੱਗ ਇਹਨਾਂ ਦਾ ਕੋਈ ਹੈ ਨਹੀਂ ਹਿਸਾਬ ਕਿਤਾਬ, ਇਹ ਹੋ ਜਾਂਦਾ ਬੂਟਾ ਜਿੱਥੇ ਮਰਜ਼ੀ ਲਾ ਦਿਓ?
हाँ जी।
ਇਦਾਂ ਤਾਂ ਨਹੀਂ ਵੀ ਇਹ ਇੱਕੋ ਵੈਰਾਈਟੀ ਚਾਹੀਦੀ ਹੈ?
नहीं, नहीं।
ਐਸੇ ਕੁਛ ਨਹੀਂ।
ਆਜੋ ਵੀ ਚਲੋ, ਆਜੋ ਹੁਣ। ਬਾਵੇ ਦਾ ਵੀ ਗੇੜਾ ਕਢਾ ਲਈਏ ਤੁਹਾਡਾ ਵੀ। 20 ਕਿੱਲਿਆਂ ਦਾ ਤਾਂ ਨਹੀਂ ਹੁਣ ਕਢਾਇਆ ਜਾਣਾ, ਇੰਨਾ ਕਢਾ ਦਿੰਦੇ। ਇੱਥੇ ਉਹ ਚੱਲਦਾ ਛੋਟਾ ਟਰੈਕਟਰ ਹੈ ਨਾ?
हाँ जी, हाँ जी।
ਇਹ ਵੀ ਆ ਜਾਂਦੇ ਬੂਟੇ। ਇਹ ਨਿੰਬੂ ਹੈ ਜਾਂ ਸੰਤਰਾ?
ਮੌਸਮੀ।
ਮੌਸਮੀ। ਬਹੁਤ ਟਾਈਮ ਦਾ ਕਹਿੰਦੇ ਹੁੰਦੇ ਆ, ਜੀਪੀ ਜਾਣਾ, ਜੀਪੀ ਜਾਣਾ, ਇਹਨਾਂ ਨੇ ਪਤਾ ਰੱਬ ਨੂੰ ਰਾਮ ਜੀਪੀ ਵੀ ਪਹੁੰਚ ਗਏ। ਆਪਾਂ ਤੁੱਕੇ ਨਾਲ ਹੀ ਆਏ। ਤੁੱਕੇ ਨਾਲ ਹੀ ਆਏ। ਆਹ ਜਿਹੜਾ ਅੰਬ ਵਾਲੀ, ਇਹਦੀ ਕੁਆਲਿਟੀ ਦੇਖ। ਇਹਦੀ ਡਿਫਰੈਂਟ ਆ, ਕਿੱਡਾ ਤਗੜਾ ਅੰਬ ਆ ਇਹ। ਇਹ ਹੋਣਾ।
ये आम्रपाली है जी।
ਅਮਰਪਾਲੀ। ਲੈ ਲਾ, ਆਪਾਂ ਅਮਰੂਦ ਲੱਭਦੇ।
कीड़ा आ गया।
ਕੀੜਾ ਆ ਗਿਆ। ਲਾਲ।
गौर नहीं करना।
ਇਹਨਾਂ ਨੂੰ ਬਈ ਸਪਰੇਅ ਵਗੈਰਾ ਫਿਰ ਕੁਛ ਲੱਗਦੀ ਹੈ ਕਿ ਨਹੀਂ? ਜਿਵੇਂ ਕਿ ਸੁੰਡ ਵਗੈਰਾ ਤੋਂ ਜਾਂ ਕੁਛ ਅੰਬ ਨੂੰ?
ਅੰਬ ਨੂੰ ਲੱਗਦੀ ਹੈ ਜੀ, ਲੇਕਿਨ ਆਪਣਾ ਆਰਗੈਨਿਕ ਹੈ ਜੀ ਸਾਰਾ ਇਹ।
ਅੱਛਾ, ਆਪਣਾ ਆਰਗੈਨਿਕ।
ਨੀਮ ਦਾ ਤੇਲ ਮਾਰਦੇ हैं।
ਨਿੰਮ ਦਾ ਤੇਲ ਬਸ, ਹੋਰ ਕੁਛ ਨਹੀਂ। ਵੈਰੀ ਗੁੱਡ ਯਾਰ। नीम के तेल से मतलब कीटनाशकों सब
बचाती है ये, मारती तो है नहीं।
हाँ। उससे बचाती है। ਵਾਅਦੇ ਨਾਲ ਕਹਿੰਦੇ, ਸਾਡਾ ਇੱਕ ਬੰਦਾ ਹਾਲੇ ਤੱਕ ਨਹੀਂ ਉੱਠਿਆ, ਮੈਂ ਵੀ ਦੋ ਤਿੰਨ ਵਾਰੀ ਸੌਂ ਲਿਆ। ਹੁਣ ਇੰਨਾ ਸਕੂਨ ਆ ਨਾ ਯਾਰ, ਇੰਨਾ ਸਕੂਨ ਆ। ਇੱਧਰ ਉਹ ਆ ਜਾਣਾ ਪਿੱਛੇ ਹਨਾ। ਆ ਲਈਏ ਅੱਗੇ, ਆਪਾਂ ਟਰੈਕਟਰ ਕੋਲ ਚੱਲਦੇ ਆ ਜੀ। ਇਹ ਸੀਗਾ ਬਾਈ ਦਾ ਫਾਰਮ ਹਾਊਸ। ਇਹ ਕਿਹੜਾ ਪਿੰਡ ਕਿਹੜਾ ਜੀ, ਜਿੱਥੇ ਆਪਾਂ ਹੁਣ ਖੜੇ ਆ?
ये जसमोर है जी।
ਜਸਮੋਰ।
सतमरी देवी के पास।
ਓਕੇ। ਇਹ ਰਿਹਾ ਬਾਈ ਦਾ ਬਾਗਾਂ ਵਾਲਾ ਟਰੈਕਟਰ। ਤੇ ਦਿਓ ਆਗਿਆ ਸਾਨੂੰ, ਮਿਲਦੇ ਹਾਂ ਅਗਲੀ ਵੀਡੀਓ 'ਚ। ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਜਿਹੜੀ ਸਾਡੀ ਸੇਵਾ ਕਰੀ ਨਾ, ਸਵਾਦ ਆ ਗਿਆ ਯਾਰ।
हाँ जी।
ਤੇ ਹੁਣ ਬਾਈ ਤੋਂ ਲੈਣੀ ਆਗਿਆ, ਪਤਾ ਨਹੀਂ ਕਦੋਂ ਹੁਣ ਫੇਰ ਮਿਲਾਂਗੇ। ਅੱਜ ਵੀ ਅਸੀਂ ਕਿਸੇ ਸਬੱਬ ਨਾਲ ਹੀ ਮਿਲੇ ਆਂ। ਬਾਈ ਨੂੰ ਸੁਬਾਹ ਉਠਾਇਆ ਸੀ 3-4 ਵਜੇ, 4 ਕੁ ਵਜੇ ਉਠਾ ਲਿਆ ਸੀ ਨਾ?
4 ਵਜੇ।
4 ਵਜੇ ਨਾ। ਬਾਈ ਗੱਡੀ ਲੈ ਕੇ ਆਇਆ ਉੱਥੋਂ, ਫਿਰ ਅਸੀਂ ਸਿੱਧੇ ਫਾਰਮ ਹਾਊਸ। ਤੇ ਬਹੁਤ ਸੋਹਣਾ ਲੱਗਾ ਬਾਈ ਤੁਹਾਨੂੰ ਮਿਲ ਕੇ, ਸਵਾਦ ਆ ਗਿਆ। ਧੰਨਵਾਦ ਜੀ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।